ਸੀ ਜਿਹੜੀ ਸਵਾਤੀ ਮਾਲੀਵਾਲ ਜੀ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟ ਨੇ, ਅੱਜ ਜਿਹੜਾ ਉਹਨਾਂ ਦੇ ਉੱਪਰ ਸਵਾਲ ਖੜਾ ਕਰਤਾ, ਉਹ ਇੱਕ ਬਹੁਤ ਵੱਡਾ ਸਵਾਲ ਹੈ, ਕਿਉਂਕਿ ਅਫਜ਼ਲ ਗੁਰੂ ਦੀ ਪਟੀਸ਼ਨ ਦੇ ਉੱਪਰ ਅਗਰ ਸਾਈਨ ਉਹਨਾਂ ਦੇ ਪਰਿਵਾਰ ਨੇ ਕੀਤੇ ਆ, ਤਾਂ ਮੇਰੇ ਹਿਸਾਬ ਨਾਲ ਅੱਤਵਾਦ, ਜਿਹਨੂੰ ਆਤੰਕਵਾਦ ਦੀ ਗੱਲ ਆਪਾਂ ਬਹੁਤ ਵੱਡਾ ਇਸ਼ੂ ਹਿੰਦੁਸਤਾਨ ਦੇ ਵਿੱਚ ਬਣਿਆ ਹੋਇਆ, ਉਸ ਨੂੰ ਹਵਾ ਦੇਣ ਦਾ ਕੰਮ ਸਵਾਤੀ ਮਾਲੀਵਾਲ ਨੇ ਕੀਤਾ, ਕਿਉਂਕਿ ਉਹਨਾਂ ਦੇ ਸਾਰਿਆਂ ਦੇ India ਗੱਠਜੋੜ ਦੇ ਮੁਖੀ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੇ।
ਹੂੰ ਹੂੰ
ਫਿਰ ਉਹ ਗੱਲਾਂ ਵਿੱਚ ਜੁੜ ਜਾਂਦੀਆਂ ਨੇ। ਅੱਜ ਦੀ ਤਰੀਕ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੀ ਇਨ ਫਾਈਟਿੰਗ ਆਫ ਆਮ ਆਦਮੀ ਪਾਰਟੀ ਹੈ, ਉਹ ਵੀ ਕੱਲ ਪਰਸੋਂ ਦੇ ਵਿੱਚ ਜ਼ਾਹਰ ਹੋਈ, ਜਦੋਂ ਮਨੀਸ਼ ਸਿਸੋਦੀਆ ਜੀ ਨੇ ਸੁਨੀਤਾ ਕੇਜਰੀਵਾਲ ਜੀ ਦੇ ਨਾਮ ਦਾ ਅਪੋਜ਼ ਕੀਤਾ, ਕਿਉਂਕਿ ਕੇਜਰੀਵਾਲ ਸਾਹਿਬ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ।
ਹੂੰ
ਇਹ ਮੈਂ ਇਸ ਕਰਕੇ ਕਹਿ ਰਿਹਾ, ਜੇ ਤੁਸੀਂ ਇਹਨਾਂ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ ਚੱਕ ਲਵੋ ਤਾਂ ਉਹਦੇ ਤੇ ਪਹਿਲੇ ਨੰਬਰ ਤੇ ਅਰਵਿੰਦ ਕੇਜਰੀਵਾਲ ਜੀ, ਉਹਦੇ ਦੂਜੇ ਨੰਬਰ ਤੇ ਸੁਨੀਤਾ ਕੇਜਰੀਵਾਲ ਜੀ, ਉਹਦੇ ਤੀਜੇ ਨੰਬਰ ਤੇ ਮਨੀਸ਼ ਸਿਸੋਦੀਆ ਜੀ ਉਹਦੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਚੌਥੇ ਦਰਜੇ ਤੇ ਰੱਖਿਆ ਜਾਂਦਾ ਵਾ। ਸੋ ਉਸ ਹਾਇਰਾਰਕੀ ਦੇ ਅਕੋਰਡਿੰਗਲੀ, ਉਸ ਸੀਨੀਅਰਿਟੀ ਦੇ ਅਕੋਰਡਿੰਗਲੀ ਇਹ ਪਹਿਲਾਂ ਤੋਂ ਚੱਲਦਾ ਸੀ ਕਿ ਸੁਨੀਤਾ ਜੀ ਨੂੰ ਬਣਾਇਆ, ਬਟ ਆਪਸ ਦੇ ਵਿੱਚ ਫਿੱਕ ਨਾ ਪੈ ਜੇ, ਇਸ ਕਰਕੇ ਇਸ ਚੀਜ਼ ਨੂੰ ਅੱਗੇ ਰੱਖਿਆ ਗਿਆ।
ਹੂੰ
ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਸਵਾਲਾਂ ਦੇ ਇਲਜ਼ਾਮ, ਕਿਉਂਕਿ ਜਿਹੜੇ ਸੱਚੇ ਮਹਾਂਪੁਰਖ ਜਿਨ੍ਹਾਂ ਦੀ ਗੱਲ ਕਰਦੇ ਨੇ, ਕਰਪਸ਼ਨ ਫ੍ਰੀ, ਕਰਪਟ ਨਹੀਂ ਹੈਗੇ, ਦੂਜਾ ਤੀਜਾ ਨਹੀਂ ਹੈਗਾ। ਕਿਉਂਕਿ ਕਾਂਗਰਸ ਪਾਰਟੀ ਵੀ ਪਹਿਲਾਂ ਇਹੀ ਕਹਿੰਦੀ ਸੀ ਕਿ ਜਦੋਂ ਇਲੈਕਸ਼ਨਾਂ ਪਿਛਲੀਆਂ ਹੋ ਰਹੀਆਂ ਸੀ ਕਿ ਕੇਜਰੀਵਾਲ ਨਾਲ ਧੱਕਾ ਹੋ ਰਿਹਾ, ਬਟ ਅੱਜ ਸਾਰੀ ਕਾਂਗਰਸ, ਚਾਹੇ ਉਹ ਦਿੱਲੀ ਦੀ ਹੈ ਚਾਹੇ ਪੰਜਾਬ ਦੀ ਹੈ, ਅੱਜ ਇਹ ਦਰਸਾਉਂਦੀ ਪਈ ਹੈ ਕਿ ਅਰਵਿੰਦ ਕੇਜਰੀਵਾਲ ਵਰਗਾ ਭ੍ਰਿਸ਼ਟ ਨੇਤਾ ਕੋਈ ਨਹੀਂ। ਤੇ ਜਿਹੜੇ ਸੁਪਰੀਮ ਕੋਰਟ ਦੇ ਆਰਡਰਸ ਨੇ ਕਿ ਤੁਸੀਂ ਸਾਈਨ ਨਹੀਂ ਕਰ ਸਕਦੇ, ਤੁਸੀਂ ਦਫ਼ਤਰ ਨਹੀਂ ਜਾ ਸਕਦੇ, ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਤਾਂ ਹਾਰ ਕੇ ਇਹਨਾਂ ਨੇ ਉਹ ਕੁਰਸੀ ਦਾ ਤਿਆਗ ਕੀਤਾ ਵਾ।
ਹੂੰ
ਕਿਉਂਕਿ ਪਹਿਲਾਂ ਐਗਜ਼ਾਮਪਲ ਸੈੱਟ ਕਰਦੇ ਹੁੰਦੇ ਸੀਗੇ ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇੱਥੇ ਸੈੱਟ ਕੀਤੀ ਹੈ, ਜਦੋਂ ਵਿਜੇ ਸਿੰਗਲਾ ਦਾ ਸਿਰਫ ਇਲਜ਼ਾਮ ਲੱਗਣ ਦੇ ਉੱਪਰ ਹੀ ਅਸਤੀਫਾ ਲੈ ਲਿਆ ਸੀ, ਜੇਲ੍ਹ ਤਾਂ ਬਾਅਦ ਚੋਂ ਗਏ ਸੀਗੇ।
ਹੂੰ
ਉਵੇਂ ਫੌਜਾ ਸਿੰਘ ਸਰਾਰੀ ਦਾ ਵੀ ਲੈ ਲਿਆ ਸੀ। ਬਟ ਅੱਜ ਕੱਲ ਹਰਜੋਤ ਬੈਂਸ ਤੇ ਜਿਹੜਾ ਸਿੱਖਿਆ ਕ੍ਰਾਂਤੀ ਵਾਲੇ ਦੋ ਮਹਾਂਪੁਰਖ ਨੇ, ਇੱਕ ਮਨੀਸ਼ ਸਿਸੋਦੀਆ ਤੇ ਦੂਜੇ ਹਰਜੋਤ ਬੈਂਸ ਜੀ, ਉਹ ਵੀ ਸਵਾਲੀਆ ਨਿਸ਼ਾਨ ਦੇ ਆਏ ਹੋਏ ਨੇ ਕਿ ਜਿਸ ਹਿਸਾਬ ਦੇ ਇਹ ਸਿਸਟਮ ਚੱਲਦਾ ਪਿਆ। ਕੱਲ ਵੀ ਇੱਕ ਰਿਪੋਰਟ ਲੱਗੀ ਸੀ ਕਿ 10 ਰੁਪਏ ਸਿੱਖਿਆ ਦੇ ਨਾਮ ਤੇ ਟੈਸਟ ਦੇਣ ਦੇ ਲਈ ਇਹ ਵਿਦਿਆਰਥੀਆਂ ਨੂੰ ਦੇ ਰਹੇ ਨੇ। ਸੋ ਬਹੁਤ ਜ਼ਿਆਦਾ ਐਗਜ਼ਾਮਪਲਸ ਨੇ ਇਹਨਾਂ ਦੇ ਉੱਪਰ। ਤੇ ਇਹ ਦੋਨੋਂ ਭਾਈਵਾਲ ਆ ਤੁਹਾਡੇ ਤੋਂ 2-3 ਕਿਲੋਮੀਟਰ ਸਟੂਡੀਓ ਤੋਂ ਅੱਗੇ ਜਾ ਕੇ ਇਹ ਦੋਹੇ ਇਕੱਠੇ ਨੇ ਚੰਡੀਗੜ੍ਹ ਦੇ ਵਿੱਚ, ਇੱਥੇ ਇੱਕ ਦੂਜੇ ਖਿਲਾਫ ਬੋਲਣਗੇ, ਬਟ ਉੱਥੇ ਇਕੱਠੇ ਹੋ ਕੇ ਇੱਕ ਘਿਓ ਖਿਚੜੀ ਬਣ ਕੇ ਇੱਕ ਦੂਜੇ ਦਾ ਸਾਥ ਦਿੰਦੇ ਹੋਏ ਦਿਖਣਗੇ।
ਹੂੰ ਠੀਕ ਹੂੰ ਠੀਕ ਹੈ, ਠੀਕ ਹੈ।
ਬਟ ਇਹ ਗੱਲ ਹੈ ਕਿ
ਸਿਆਸਤ ਦੇ ਵਿੱਚ ਇਹੋ ਜਿਹੇ ਬਹੁਤ ਐਗਜ਼ਾਮਪਲ ਨੇ। ਬਲੀਆ।